ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਜਸਪਾਲ ਹਸਪਤਾਲ ਦੇ ਵਾਰਡ ਵਿੱਚ ਸਿਰ ਫੜ ਕੇ ਬੈਠਾ ਹੋਇਆ ਸੀ। ਉਸ ਦੀ ਗੋਦੀ ਵਿੱਚ ਇੱਕ ਸਾਲ ਦੀ ਬੇਟੀ ਸੁੱਤੀ ਪਈ ਸੀ। ਤਿੰਨ ਸਾਲ ਦਾ ਬੇਟਾ ਉਸ ਦੀ ਬਾਂਹ ਫੜੀ ਖੜ੍ਹਾ ਸੀ। ਨੇੜੇ ਘਰਵਾਲੀ ਬਹੁਤ ਮਾੜੀ ਹਾਲਤ ਵਿੱਚ ਬੈੱਡ 'ਤੇ ਲੰਮੀ ਪਈ ਹੋਈ ਸੀ। ਘਰਵਾਲੀ ਨੂੰ ਬਿਮਾਰ ਹੋਏ ਇੱਕ ਮਹੀਨਾ ਹੋ ਗਿਆ ਸੀ, ਪਰ ਹੁਣ ਵੀ ਉਹ ਗੰਭੀਰ ਰੂਪ ਨਾਲ ਬਿਮਾਰ ਸੀ। ਘਰਵਾਲੀ ਨੂੰ ਬੀਪੀ ਘੱਟ ਹੋਣ ਕਾਰਨ ਬੇਹੋਸ਼ੀ ਆ ਗਈ ਸੀ। ਹਸਪਤਾਲ ਲਿਆਉਣ ਦੇ ਦੋ ਦਿਨ ਬਾਅਦ ਉਸ ਨੂੰ ਹੋਸ਼ ਆਇਆ ਸੀ, ਪਰ ਇੰਨੀ ਦੇਰ ਤੱਕ ਬੀਪੀ ਘੱਟ ਰਹਿਣ ਨਾਲ ਦਿਲ, ਫੇਫੜੇ, ਗੁਰਦੇ ਅਤੇ ਹੋਰ ਅੰਗਾਂ ਦੀ ਹਾਲਤ ਖਰਾਬ ਹੋ ਗਈ ਸੀ। ਇਲਾਜ ਚੱਲ ਰਿਹਾ ਸੀ, ਪਰ ਸੁਧਾਰ ਬਹੁਤ ਹੌਲੀ ਹੋ ਰਿਹਾ ਸੀ। ਉਹ ਇੱਕ ਮਹੀਨੇ ਤੋਂ ਬਿਮਾਰ ਘਰਵਾਲੀ ਅਤੇ ਦੋ ਛੋਟੇ-ਛੋਟੇ ਬੱਚਿਆਂ ਨੂੰ ਇਕੱਲਾ ਸੰਭਾਲ ਰਿਹਾ ਸੀ। ਉਹ ਪਿਛਲੇ ਚਾਰ ਦਿਨਾਂ ਤੋਂ ਨਹਾਤਾ ਵੀ ਨਹੀਂ ਸੀ। ਉਸ ਦੀ ਹਾਲਤ ਇੰਨੀ ਖਰਾਬ ਸੀ ਕਿ ਉਹ ਕਿਤੇ ਇਕੱਲਾ ਬੈਠ ਕੇ ਰੋਣਾ ਚਾਹੁੰਦਾ ਸੀ। ਸ਼ੁਰੂ ਵਿੱਚ ਕੁਝ ਯਾਰ ਦੋਸਤ ਅਤੇ ਮੁਹੱਲੇ ਦੇ ਕੁਝ ਲੋਕ ਮਿਲਣ ਆਏ ਸਨ। ਉਸ ਤੋਂ ਬਾਅਦ ਤਾਂ ਲੋਕਾਂ ਨੇ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਸੀ, ਕਿਤੇ ਉਹ ਪੈਸੇ ਨਾ ਮੰਗ ਲਵੇ। ਸ਼ਹਿਰ ਵਿੱਚ ਉਹ ਜ਼ਿਆਦਾ ਲੋਕਾਂ ਨੂੰ ਜਾਣਦਾ ਵੀ ਨਹੀਂ ਸੀ, ਕਿਉਂਕਿ ਤਿੰਨ ਸਾਲ ਪਹਿਲਾਂ ਉਹ ਮਾਂ-ਬਾਪ ਅਤੇ ਭਰਾ-ਭਾਬੀਆਂ ਨਾਲ ਲੜ ਕੇ ਇਸ ਸ਼ਹਿਰ ਵਿੱਚ ਆਇਆ ਸੀ। ਤਦ ਤੋਂ ਉਹ ਘਰਵਾਲੀ ਅਤੇ ਬੱਚਿਆਂ ਨਾਲ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਸੀ। ਘਰ ਵਿੱਚ ਕੋਈ ਬਿਮਾਰ ਪੈਂਦਾ ਤਾਂ ਸਗੇ ਸੰਬੰਧੀ ਅਤੇ ਰਿਸ਼ਤੇਦਾਰ ਹੀ ਕੰਮ ਆਉਂਦੇ ਹਨ। ਜਸਪਾਲ ਤਾਂ ਸਹੁਰੇ ਪਰਿਵਾਰ ਨਾਲ ਵੀ ਲੜ ਕੇ ਬੈਠਾ ਸੀ। ਦੋ ਪੈਸੇ ਕਮਾਉਣੇ ਸ਼ੁਰੂ ਕੀਤੇ ਤਾਂ ਘਮੰਡ ਵਿੱਚ ਆਪਣਿਆਂ ਨਾਲ ਹੀ ਦੂਰੀ ਬਣਾ ਲਈ ਸੀ। ਅਚਾਨਕ ਉਸ ਨੇ ਹਿੰਮਤ ਕਰਕੇ ਆਪਣੀ ਮਾਂ ਨੂੰ ਫੋਨ ਲਾਇਆ। ਪੂਰੀ ਘੰਟੀ ਜਾਣ ਦੇ ਬਾਅਦ ਵੀ ਮਾਂ ਨੇ ਫੋਨ ਨਹੀਂ ਚੁੱਕਿਆ। ਦੂਜੀ ਵਾਰ ਫਿਰ ਕਾਲ ਕੀਤੀ ਤਾਂ ਮਾਂ ਨੇ ਫੋਨ ਕੱਟ ਦਿੱਤਾ। ਉਸ ਨੂੰ ਯਾਦ ਆਇਆ, ਤਿੰਨ ਸਾਲ ਪਹਿਲਾਂ ਜਦੋਂ ਮਾਂ ਨਾਲ ਲੜ ਕੇ ਆਇਆ ਸੀ ਤਾਂ ਉਸ ਨੇ ਕਿਹਾ ਸੀ, ਤੁਸੀਂ ਸਾਰੇ ਮੇਰੇ ਲਈ ਮਰ ਚੁੱਕੇ ਹੋ, ਮੈਂ ਤੁਹਾਡਾ ਮੂੰਹ ਵੀ ਨਹੀਂ ਦੇਖਾਂਗਾ। ਮਾਂ ਦੇ ਫੋਨ ਕੱਟਣ 'ਤੇ ਉਹ ਨਿਰਾਸ਼ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨੇੜੇ ਹੀ ਬੈੱਡ 'ਤੇ ਸੁੱਤੀ ਘਰਵਾਲੀ ਦੇਖ ਰਹੀ ਸੀ। ਜਸਪਾਲ ਨੂੰ ਰੋਂਦੇ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਜਸਪਾਲ ਨੇ ਸੋਚਿਆ, ਬਾਪੂ ਜੀ ਨੂੰ ਫੋਨ, ਪਰ ਬਾਪੂ ਜੀ ਅਤੇ ਵੱਡੇ ਭਰਾਵਾਂ ਨਾਲ ਗੱਲ ਕਰਨ ਦੀ ਉਸ ਦੀ ਹਿੰਮਤ ਨਹੀਂ ਸੀ। ਇੱਕ ਮਾਂ ਹੀ ਸੀ ਜਿਸ ਨਾਲ ਉਹ ਗੱਲ ਕਰ ਸਕਦਾ ਸੀ, ਪਰ ਮਾਂ ਨੇ ਫੋਨ ਕੱਟ ਦਿੱਤਾ ਸੀ। ਉਸ ਨੇ ਇੱਕ ਵਾਰ ਫੇਰ ਆਖਰੀ ਕੋਸ਼ਿਸ਼ ਲਈ ਮਾਂ ਨੂੰ ਫੋਨ ਮਿਲਾ ਦਿੱਤਾ। ਇਸ ਵਾਰ ਮਾਂ ਨੇ ਫੋਨ ਚੁੱਕ ਲਿਆ। ਮਾਂ ਬੋਲੀ, ਕੀ ਹੈ? ਅਸੀਂ ਤਾਂ ਤੇਰੇ ਲਈ ਮਰ ਗਏ ਆਂ, ਹੁਣ ਸਾਡੇ ਜਿਉਂਦਿਆਂ ਜੀ ਮਰਿਆਂ ਲਈ ਫੋਨ ਕਰ ਰਿਹੈਂ? ਮਾਂ ਦੀ ਆਵਾਜ਼ ਸੁਣਦਿਆਂ ਹੀ ਉਸ ਦਾ ਸਬਰ ਜਵਾਬ ਦੇ ਗਿਆ। ਉਹ ਰੁਕੇ ਗਲੇ ਅਤੇ ਵਿਗੜਦੇ ਚਿਹਰੇ ਨਾਲ ਸਿਰਫ਼ ਇੰਨਾ ਹੀ ਬੋਲ ਸਕਿਆ, ਮਾਂ। ਫੇਰ ਫੂਕ-ਫੂਕ ਕੇ ਰੋਣ ਲੱਗਾ। ਉਹ ਮਾਂ ਸੀ, ਔਲਾਦ ਦਾ ਰੋਣਾ ਕਿਵੇਂ ਸਹਿਣ ਕਰ ਸਕਦੀ ਸੀ। ਤੁਰੰਤ ਮਾਂ ਦਾ ਗੁੱਸਾ ਸ਼ਾਂਤ ਹੋ ਗਿਆ। ਸਾਰੇ ਮਨਮੁਟਾਅ, ਗਿਲੇ-ਸ਼ਿਕਵੇ ਇੱਕ ਪਲ ਵਿੱਚ ਭੁੱਲ ਗਈ। ਜਿਵੇਂ ਇੱਕ ਹਿਰਨੀ ਆਪਣੇ ਬੱਚਿਆਂ ਲਈ ਤੜਫ ਉੱਠਦੀ ਹੈ, ਉਸੇ ਤਰ੍ਹਾਂ ਉਹ ਅਧੀਰ ਹੋ ਕੇ, ਕੀ ਹੋਇਆ ਜਸਪਾਲ ਪੁੱਤ, ਰੋ ਕਿਉਂ ਰਿਹੈਂ? ਜਲਦੀ ਦੱਸ ਬੇਟਾ, ਮੇਰਾ ਮਨ ਘਬਰਾ ਰਿਹਾ। ਮਾਂ ਦੇ ਸ਼ਬਦ ਸੁਣ ਕੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗਾ।
ਵਾਰਡ ਵਿੱਚ ਦੂਜੇ ਮਰੀਜ਼ ਅਤੇ ਉਹਨਾਂ ਦੇ ਪਰਿਜਨ ਉਸ ਵੱਲ ਦੇਖਣ ਲੱਗੇ। ਮਾਂ ਅਨਰਥ ਦੇ ਡਰੋਂ ਵਾਰ-ਵਾਰ ਪੁੱਛ ਰਹੀ ਸੀ, "ਕੀ ਹੋਇਆ ਜਸਪਾਲ ਪੁੱਤ, ਜਲਦੀ ਬੋਲ ਨਾ।" ਉਹ ਰੁਕੇ ਗਲੇ ਨਾਲ ਬੋਲਿਆ, "ਮਾਂ, ਤੇਰੀ ਨੂੰਹ ਇੱਕ ਮਹੀਨੇ ਤੋਂ ਹਸਪਤਾਲ ਵਿੱਚ ਦਾਖ਼ਲ ਹੈ। ਉਸ ਨੂੰ ਅਤੇ ਬੱਚਿਆਂ ਨੂੰ ਸੰਭਾਲਦੇ-ਸੰਭਾਲਦੇ ਮੈਂ ਥੱਕ ਗਿਆ ਹਾਂ।" ਮਾਂ ਮਾਂ ਬੋਲੀ, "ਤੂੰ ਇਕੱਲਾ ਕਿੱਥੇ ਐਂ? ਅਸੀਂ ਹਾਂ ਨਾ। ਅਜੇ ਤੇਰਾ ਬਾਪ ਜਿੰਦਾ ਹੈ, ਮਾਂ ਜਿੰਦਾ ਹੈ, ਤਿੰਨ ਵੱਡੇ ਭਰਾ ਹਨ, ਭਾਬੀਆਂ ਹਨ। ਦੱਸਣ ਵਿੱਚ ਤੂੰ ਇੰਨੀ ਦੇਰ ਕਿਉਂ ਕੀਤੀ? ਬੇਟਾ ਜਸਪਾਲ ਪੁੱਤ, ਤੂੰ ਹੁਣ ਫਿਕਰ ਨਾ ਕਰ, ਦੋ ਘੰਟਿਆਂ ਵਿੱਚ ਸਭ ਨੂੰ ਲੈ ਕੇ ਆ ਰਹੀ ਹਾਂ। ਤੂੰ ਹਿੰਮਤ ਰੱਖ।" ਅੱਜ ਸਾਲਾਂ ਬਾਅਦ ਉਸ ਨੂੰ ਮਾਂ ਦੇ ਬਚਨ ਅੰਮ੍ਰਿਤ ਵਰਗੇ ਲੱਗੇ। ਸਰੀਰ ਵਿੱਚ ਜਾਨ ਆ ਗਈ। ਅਜਿਹਾ ਲੱਗਿਆ ਜਿਵੇਂ ਹੁਣ ਸਭ ਕੁਝ ਠੀਕ ਹੋ ਜਾਵੇਗਾ। ਉਹ ਖੜ੍ਹਾ ਹੁੰਦਾ ਹੋਇਆ ਘਰਵਾਲੀ ਨੂੰ ਬੋਲਿਆ, "ਹੁਣ ਤੂੰ ਬਿਲਕੁਲ ਠੀਕ ਹੋ ਜਾਵੇਂਗੀ, ਮਾਂ ਆ ਰਹੀ ਹੈ।" ਘਰਵਾਲਾ ਰੋਂਦੇ ਹੋਏ ਸਾਰੀਆਂ ਗੱਲਾਂ ਸੁਣ ਰਹੀ ਸੀ। ਬੋਲੀ, "ਪਰਿਵਾਰ ਆ ਰਿਹਾ, ਇਹ ਸੁਣ ਕੇ ਮੇਰੀ ਵੀ ਹਿੰਮਤ ਬੱਝ ਗਈ ਹੈ ਜੀ।" ਕੁਝ ਦੇਰ ਬਾਅਦ ਹੀ ਉਸ ਦਾ ਪੂਰਾ ਪਰਿਵਾਰ ਉੱਥੇ ਪਹੁੰਚ ਗਿਆ। ਬਾਪੂ ਜੀ ਨੇ ਜਦੋਂ ਉਸ ਦੇ ਮੋਢੇ 'ਤੇ ਹੱਥ ਰੱਖਿਆ ਤਾਂ ਉਹ ਬਾਪੂ ਜੀ ਦੇ ਛਾਤੀ ਨਾਲ ਲੱਗ ਕੇ ਰੋ ਪਿਆ। ਰੋਂਦੇ-ਰੋਂਦੇ ਬੋਲਿਆ, "ਮਾਫ਼ ਕਰ ਦਿਓ ਬਾਪੂ ਜੀ।" ਬਾਪੂ ਜੀ ਉਸ ਨੂੰ ਬਾਹਾਂ ਵਿੱਚ ਕੱਸਦੇ ਹੋਏ ਕਿਹਾ, "ਰੋ ਨਾ ਪੁੱਤਰ, ਮੈਂ ਅਜੇ ਜਿਉਂਦਾ ਹਾਂ, ਮਰਿਆ ਨਹੀਂ।" ਭਰਾਵਾਂ ਨਾਲ ਗਲੇ ਮਿਲਿਆ ਤਾਂ ਉਹ ਬੋਲੇ, "ਬਹੁਤ ਵੱਡਾ ਹੋ ਗਿਆ, ਇੰਨੀ ਵੱਡੀ ਗੱਲ ਹੋ ਗਈ ਅਤੇ ਤੂੰ ਹੁਣ ਦੱਸ ਰਿਹਾ। ਤਿੰਨੋਂ ਭਾਬੀਆਂ ਵੀ ਨਾਲ ਆਈਆਂ ਸਨ ਅਤੇ ਘਰੋਂ ਰੋਟੀ ਬਣਾ ਕੇ ਵੀ ਲਿਆਈਆਂ ਸਨ। ਤਿੰਨ ਸਾਲ ਬਾਅਦ ਉਸਨੇ ਆਪਣੇ ਘਰ ਦਾ ਖਾਣਾ ਖਾਧਾ। ਫਿਰ ਮਾਂ ਨੇ ਉਸ ਨੂੰ ਨਹਾਉਣ ਲਈ ਘਰ ਭੇਜ ਦਿੱਤਾ। ਪਰਿਵਾਰ ਦੇ ਆਉਣ ਨਾਲ ਉਹ ਹਲਕਾ-ਫੁਲਕਾ ਮਹਿਸੂਸ ਕਰ ਰਿਹਾ ਸੀ। ਘਰ ਪਹੁੰਚਦਿਆਂ ਹੀ ਨਹਾ ਕੇ ਬੇਫਿਕਰ ਹੋ ਕੇ ਸੌਂ ਗਿਆ। ਇੱਕ ਮਹੀਨੇ ਬਾਅਦ ਉਸ ਨੂੰ ਚੈਨ ਦੀ ਨੀਂਦ ਆਈ। ਉਸ ਦੀ ਘਰਵਾਲੀ ਜੋ ਇੱਕ ਮਹੀਨੇ ਤੋਂ ਬੇਸੁੱਧ ਸੀ, ਪਰਿਵਾਰ ਦੇ ਆਉਣ ਨਾਲ ਹੀ ਚੇਤੰਨ ਹੋ ਗਈ। ਆਪਣਿਆਂ ਦਾ ਸਾਥ ਦਵਾਈ ਦਾ ਕੰਮ ਕਰ ਗਿਆ। ਉਹ ਸੱਤ ਦਿਨਾਂ ਵਿੱਚ ਠੀਕ ਹੋ ਗਈ। ਜਸਪਾਲ ਅਤੇ ਉਸ ਦੀ ਘਰਵਾਲੀ ਨੂੰ ਸਮਝ ਆ ਗਿਆ ਕਿ ਪਰਿਵਾਰ ਦੇ ਬਿਨਾਂ ਕੁਝ ਵੀ ਨਹੀਂ। ਇਸ ਲਈ ਉਹ ਆਪਣੇ ਪਰਿਵਾਰ ਨਾਲ ਹੀ ਪਿੰਡ ਵਾਪਸ ਚਲੇ ਗਏ। ਅੱਜ-ਕੱਲ੍ਹ ਯਾਰੀ ਦੋਸਤੀ ਸਿਰਫ ਮਤਲਬ ਦੀ ਰਹਿ ਗਈ ਹੈ। ਅਜਿਹੇ ਮੌਕਿਆਂ 'ਤੇ ਸੱਚੇ ਅਰਥਾਂ ਵਿੱਚ ਆਪਣਾ ਪਰਿਵਾਰ ਹੀ ਕੰਮ ਆਉਂਦਾ। ਇਸ ਲਈ ਭਾਵੇਂ ਵੱਖਰੇ ਰਹਿ ਲਓ, ਪਰ ਆਪਣਿਆਂ ਨਾਲ ਜੁੜੇ ਰਹੋ। ਗਰੂਰ ਵਿੱਚ ਉਹਨਾਂ ਨੂੰ ਗਵਾਉਣ ਦੀ ਗਲਤੀ ਕਦੇ ਵੀ ਨਾ ਕਰੋ, ਕਿਉਂਕਿ ਆਪਣੇ ਤਾਂ ਆਪਣੇ ਹੁੰਦੇ ਹੈ। ਉਹਨਾਂ ਦੇ ਬਿਨਾਂ ਇਨਸਾਨ ਭੀੜ ਵਿੱਚ ਵੀ ਇਕੱਲਾ ਰਹਿ ਜਾਂਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।